ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਪਿਆਰਿਓ, ਤੁਸੀਂ ਸਰਵਣ ਕਰ ਰਹੇ ਹੋ ਜੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸੰਖੇਪ ਜੀਵਨ ਇਤਿਹਾਸ। ਚੋਰ ਕੀ ਹਾਮਾ ਭਰੇ ਨਾ ਕੋਏ। ਸੰਗਤਾਂ ਵਿੱਚ ਗੁਰੂ ਦਰਸ਼ਨਾਂ ਦਾ ਇਤਨਾ ਚਾਅ ਸੀ ਕਿ ਉਹ ਕੀਰਤਪੁਰ ਪੁੱਜ ਰਹੀਆਂ ਸਨ। ਨਿਰਾ ਦੇਸ਼ ਵਿੱਚੋਂ ਹੀ ਨਹੀਂ, ਬਲਕਿ ਦੂਰ ਦੁਰਾਡੇ ਦੇਸ਼ਾਂ ਵਿੱਚੋਂ ਵੀ। ਇੱਕ ਦਿਨ ਇੱਕ ਸੰਗਤ ਵਿੱਚ ਜਸਵੰਤ ਰਾਏ ਨਾਮ ਦਾ ਪ੍ਰਾਣੀ ਇਸ ਆਸ਼ੇ ਨਾਲ ਉੱਥੇ ਆਇਆ ਸੀ ਕਿ ਭੀੜ ਵਿੱਚ ਚੋਰੀ ਚਕਾਰੀ ਕਰਨ ਦੇ ਵਾਧੂ ਮੌਕੇ ਬਣਦੇ ਰਹਿਣਗੇ। ਪਰ ਜਦੋਂ ਉਸਨੇ ਅੱਗੇ ਹੋ ਕੇ ਮੱਥਾ ਟੇਕਿਆ ਤਾਂ ਅੱਠਵੇਂ ਪਾਤਸ਼ਾਹ ਨੇ ਉਚਾਰਿਆ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਗੁਰੂ ਜੀ ਦਾ ਇਤਨਾ ਬੋਲਣਾ ਹੀ ਸੀ ਕਿ ਜਸਵੰਤ ਰਾਏ ਉੱਚੀ ਉੱਚੀ ਰੋਣ ਲੱਗ ਪਿਆ। ਮਹਾਰਾਜ ਨੇ ਧੀਰਜ ਦਿੱਤੀ ਤੇ ਸਮਝਾਇਆ ਕਿ ਚੋਰੀ ਦੀ ਭੈੜੀ ਵਾਦੀ ਤੈਨੂੰ ਕਿਧਰੇ ਵੀ ਟਿਕਣ ਨਹੀਂ ਦੇਵੇਗੀ। ਮਾੜੇ ਕੰਮਾਂ ਦਾ ਨਤੀਜਾ ਵੀ ਮਾੜਾ ਹੀ ਹੁੰਦਾ ਹੈ। ਸੋ ਉਸਨੇ ਪਿਛਲੇ ਕੀਤੇ ਕੰਮਾਂ ਦੀ ਖਿਮਾ ਮੰਗੀ ਤੇ ਕਾਬਲ ਆ ਕੇ ਜਿਉਣ ਦੀ ਘਾੜਤ ਘੜਨ ਲੱਗਾ। ਇਸ ਤਰ੍ਹਾਂ ਹੀ ਗੁਰੂ ਜੀ ਨੇ ਜੂਆ ਅਤੇ ਸ਼ਰਾਬ ਤਿਆਗਣ ਬਾਰੇ ਸਿੱਖਿਆ ਦਿੱਤੀ। ਗੁਰੂ ਹਰਕ੍ਰਿਸ਼ਨ ਜੀ ਦਾ ਪ੍ਰਤਾਪ ਦਿਨੋਂ ਦਿਨ ਇੰਨਾ ਵੱਧ ਰਿਹਾ ਸੀ ਕਿ ਸੰਗਤਾਂ ਜੁੜਦੀਆਂ ਰਹਿੰਦੀਆਂ ਸਨ। ਗੁਰੂ ਮਹਾਰਾਜ ਦੀ ਮਿਹਰ ਦੀ ਨਜ਼ਰ ਵੀ ਐਸੀ ਸੀ ਕਿ ਜਿਸ ਉੱਤੇ ਵੀ ਪੈਂਦੀ, ਉਸ ਦੇ ਕਈ ਦੁੱਖ ਕੱਟੇ ਜਾਂਦੇ। ਗੁਰੂ ਘਰ ਤੋਂ ਲੋਕਾਂ ਨੂੰ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਰਹਿੰਦੀਆਂ। ਕਿਤਨੇ ਹੀ ਲੋਕ ਉੱਥੇ ਕੀਰਤਪੁਰ ਹੀ ਟਿਕ ਗਏ ਸਨ, ਜੋ ਗੁਰੂ ਹੁਕਮ ਦੀ ਉਡੀਕ ਕਰਦੇ ਰਹਿੰਦੇ ਸਨ। ਗੁਰੂ ਜੀ ਹਰ ਇੱਕ ਦੀ ਕਾਮਨਾ ਪੂਰੀ ਕਰਦੇ ਤੇ ਹੱਥੀਂ ਸਿਰੋਪਾਉ ਦਿੰਦੇ। ਗੱਲ ਕੀ, ਕੀਰਤਪੁਰ ਵਿਖੇ ਸਭ ਦੀ ਇੱਛਾ ਆਪਣੀ ਦ੍ਰਿਸ਼ਟੀ ਕਰਕੇ ਹੀ ਪੂਰੀ ਕਰ ਦਿੰਦੇ। ਕੀਰਤਪੁਰ ਤੋਂ ਦਿੱਲੀ ਜਾਣਾ। ਇੰਜ ਲੱਗਦਾ ਹੈ ਕਿ ਔਰੰਗਜ਼ੇਬ ਨੇ ਗੁਰੂ ਹਰਕ੍ਰਿਸ਼ਨ ਜੀ ਪ੍ਰਤੀ ਨੀਤੀ ਚੁੱਪ ਦੀ ਹੀ ਰੱਖੀ। ਸਗੋਂ ਉਹ ਰਾਮ ਰਾਏ ਨੂੰ ਕਹਿੰਦਾ ਸੀ ਕਿ ਮੈਂ ਗੁਰੂ ਜੀ ਨੂੰ ਕਿਸ ਕਾਰਨ ਬੁਲਾਵਾਂ, ਜਿਸ ਵਿੱਚੋਂ ਤੈਨੂੰ ਇੱਕ ਨਹਿਰ ਲੱਭੀ ਹੈ। ਉਹ ਦਰਿਆ ਸਾਰਾ ਹੀ ਗੁਰੂ ਪਿਤਾ ਹਰ ਰਾਏ ਜੀ ਉਹਨਾਂ ਨੂੰ ਬਖਸ਼ ਗਏ ਹਨ। ਰਾਮ ਰਾਏ ਆਪਣੀ ਜਗੀਰ ਵਿੱਚ ਡੇਰਾ ਉਸਾਰਨ ਲਈ ਦੇਹਰਾਦੂਨ ਚਲੇ ਗਏ। ਔਰੰਗਜ਼ੇਬ ਵੀ ਆਪਣੇ ਰਾਜ ਸਾਜ ਵਿੱਚ ਰੁੱਝ ਗਿਆ। ਪਹਿਲਾਂ ਉਸ ਦਾ ਧਿਆਨ ਦਿੱਲੀ ਆਗਰੇ ਦੀਆਂ ਘਟਨਾਵਾਂ ਵਿੱਚ ਲੱਗਾ ਰਿਹਾ। ਚੌਦਾਂ ਸੌ ਬਾਹਠ ਈਸਵੀ ਦੇ ਮੱਧ ਵਿੱਚ ਔਰੰਗਜ਼ੇਬ ਬਿਮਾਰ ਹੋ ਗਿਆ। ਸ਼ਾਹੀ ਹਕੀਮਾਂ ਨੇ ਇਲਾਜ ਕੀਤਾ ਤੇ ਆਰਾਮ ਕਰਨ ਲਈ ਕਸ਼ਮੀਰ ਜਾਣ ਦੀ ਸਲਾਹ ਦਿੱਤੀ। ਅਠਾਰਾਂ ਦਸੰਬਰ ਸੋਲਾਂ ਸੌ ਬਾਹਠ ਈਸਵੀ ਨੂੰ ਦਿੱਲੀ ਤੋਂ ਚੱਲ ਕੇ ਕਈ ਪੜਾਅ ਕਰਕੇ ਦਸ ਫਰਵਰੀ ਸੋਲਾਂ ਸੌ ਤਰੇਹਠ ਈਸਵੀ ਨੂੰ ਲਾਹੌਰ ਪੁੱਜਾ ਅਤੇ ਤਿੰਨ ਮਈ ਸੋਲਾਂ ਸੌ ਤਰੇਹਠ ਈਸਵੀ ਨੂੰ ਕਸ਼ਮੀਰ ਵੱਲ ਚੱਲ ਪਿਆ। ਕਸ਼ਮੀਰ ਤੋਂ ਮੁੜਦੇ ਸਾਰ ਉਸਨੇ ਆਪਣੀ ਧਾਰਮਿਕ ਨੀਤੀ ਦਾ ਐਲਾਨ ਕਰ ਦਿੱਤਾ।
ਉਹ ਹਿੰਦੁਸਤਾਨ ਨੂੰ ਇਸਲਾਮ ਦੇ ਘੇਰੇ ਵਿੱਚ ਲਿਆਉਣਾ ਚਾਹੁੰਦਾ ਸੀ। ਨਕਸ਼ਬੰਦੀ ਉਸ ਨੂੰ ਉਕਸਾਉਂਦੇ ਰਹਿੰਦੇ ਸਨ। ਕਸ਼ਮੀਰ ਤੋਂ ਵਾਪਸੀ ਤੇ ਰਾਮ ਰਾਏ ਦਿੱਲੀ ਆਏ ਤੇ ਔਰੰਗਜ਼ੇਬ ਨੂੰ ਦੱਸਿਆ ਕਿ ਗੁਰੂ ਹਰਕ੍ਰਿਸ਼ਨ ਜੀ ਦਾ ਜਸ ਚਾਰੋਂ ਤਰਫ ਫੈਲ ਰਿਹਾ ਹੈ। ਮੁਸਲਮਾਨ ਫਕੀਰ ਵੀ ਉਹਨਾਂ ਦੀ ਪਨਾਹ ਲੈ ਰਹੇ ਹਨ। ਪਹਾੜੀ ਰਾਜੇ ਵੀ ਉਹਨਾਂ ਦੇ ਇਸ਼ਾਰੇ ਤੇ ਚੱਲਦੇ ਹਨ। ਮੇਰੀ ਰਹਿ ਤਾਂ ਆਉਂਦੀ ਹੈ ਜੇ ਗੁਰੂ ਜੀ ਨੂੰ ਦਿੱਲੀ ਦਰਬਾਰ ਵਿੱਚ ਹਾਜ਼ਰ ਕੀਤਾ ਜਾਵੇ। ਔਰੰਗਜ਼ੇਬ ਨੇ ਆਪਣੀ ਨਿੱਜੀ ਚਿੱਠੀ ਦੇ ਕੇ ਪਰਸਰਾਮ ਨੂੰ ਦੂਤ ਬਣਾ ਕੀਰਤਪੁਰ ਭੇਜਿਆ। ਚਿੱਠੀ ਵਿੱਚ ਲਿਖਿਆ ਸੀ, ਮੈਨੂੰ ਦਰਸ਼ਨ ਦੇਵੋ, ਮੈਂ ਕੁਝ ਬਚਨ ਕਰਨੇ ਲੋਚਦਾ ਹਾਂ। ਪਰਸਰਾਮ ਨੂੰ ਮਿਰਜ਼ਾ ਰਾਜਾ ਜੈ ਸਿੰਘ ਨੇ ਚੰਗੀ ਤਰ੍ਹਾਂ ਸਮਝਾ ਭੇਜਿਆ ਸੀ ਕਿ ਆਦਰ ਨਾਲ ਪਹਿਲਾਂ ਉਸਦੀ ਤੇ ਫਿਰ ਔਰੰਗਜ਼ੇਬ ਦੀ ਚਿੱਠੀ ਦੇਣੀ। ਜੇ ਪੁੱਛਣ ਤਾਂ ਕਹਿਣਾ ਕਿ ਰਜ਼ਾ ਆਪ ਜੀ ਦੀ ਹੀ ਵਰਤੇਗੀ। ਮਿਲਣ ਦਾ ਚਿੱਤ ਹੋਵੇ ਤਾਂ ਹੀ ਬਾਦਸ਼ਾਹ ਨੂੰ ਮਿਲਣਾ। ਪਰਸਰਾਮ ਕੀਰਤਪੁਰ ਪੁੱਜਾ। ਗੁਰੂ ਜੀ ਨੇ ਪਰਸਰਾਮ ਨੂੰ ਪਹਿਲਾਂ ਲੰਗਰ ਛਕਣ ਲਈ ਭੇਜਿਆ। ਉਸਨੇ ਭਾਈ ਗੁਰਦਿੱਤਾ ਜੀ ਨੂੰ ਕੀਰਤਪੁਰ ਆਉਣ ਦਾ ਮੰਤਵ ਦੱਸਿਆ। ਗੁਰੂ ਜੀ ਨੇ ਪਰਸਰਾਮ ਨੂੰ ਸ਼ਾਮ ਦੇ ਦੀਵਾਨ ਵਿੱਚ ਆਉਣ ਦੀ ਆਗਿਆ ਭੇਜੀ ਤਾਂ ਕਿ ਸਾਰੀ ਵਾਰਤਾ ਸਿੱਖ ਸੰਗਤਾਂ ਦੇ ਸਾਹਮਣੇ ਹੋਵੇ। ਗੁਰੂ ਪਾਤਸ਼ਾਹ ਕਿਤਨੇ ਬੇਪਰਵਾਹ ਸਨ। ਦੀਵਾਨ ਵਿੱਚ ਸੰਗਤਾਂ ਨੂੰ ਸ਼ਾਂਤ ਚਿੱਤ ਬੈਠਿਆਂ ਕੀਰਤਨ ਤੇ ਫਿਰ ਵਿਚਾਰਾਂ ਸੁਣਦੇ ਦੇਖ ਉਸ ਦੇ ਮਨ ਤੇ ਅਜਿਹਾ ਪ੍ਰਭਾਵ ਪਿਆ ਕਿ ਉਸਨੇ ਵੀ ਹੱਥ ਜੋੜ ਮੱਥਾ ਟੇਕਿਆ ਅਤੇ ਪਹਿਲਾਂ ਜੈ ਸਿੰਘ ਦਾ ਖਤ ਤੇ ਫਿਰ ਔਰੰਗਜ਼ੇਬ ਦੀ ਚਿੱਠੀ ਪੜ੍ਹ ਕੇ ਸੁਣਾਈ, ਜਿਸ ਵਿੱਚ ਉਸਨੇ ਦਿੱਲੀ ਆਉਣ ਲਈ ਲਿਖਿਆ ਸੀ। ਗੁਰੂ ਜੀ ਭਾਂਪ ਗਏ ਸਨ ਕਿ ਇਹ ਕੋਈ ਸਾਜ਼ਿਸ਼ ਹੈ। ਉਹਨਾਂ ਨੇ ਦੀਵਾਨ ਦੀ ਸਮਾਪਤੀ ਕਰਕੇ ਉੱਤਰ ਵੱਲ ਦਰਬਾਰ ਵਿੱਚ ਹੀ ਉੱਤਰ ਕੱਲ੍ਹ ਦਰਬਾਰ ਵਿੱਚ ਹੀ ਦੇਣ ਦਾ ਹੁਕਮ ਦਿੱਤਾ। ਸੰਗਤਾਂ ਚਿੰਤਤ ਹੋ ਰਹੀਆਂ ਸਨ। ਕੁਝ ਕਹਿਣ ਇਹ ਰਾਮ ਰਾਏ ਦਾ ਕਾਰਾ ਹੈ ਤੇ ਕੁਝ ਕਹਿਣ ਔਰੰਗਜ਼ੇਬ ਆਪ ਕਿਹੜਾ ਘੱਟ ਹੈ, ਉਸਨੇ ਕਈ ਬੇਦੋਸ਼ੇ ਸਾਧ ਸੰਤ ਫਕੀਰ ਫੜ ਫੜ ਕਤਲ ਕਰਵਾਏ ਹਨ। ਉਸ ਨੂੰ ਕੋਈ ਰੱਬ ਦਾ ਖੌਫ ਨਹੀਂ। ਉਸ ਭਰਾ ਕਤਲ ਕਰਨ ਤੇ ਪਿਤਾ ਨੂੰ ਬੰਦੀ ਬਣਾਉਣ ਵਿੱਚ ਕੋਈ ਝਿਜਕ ਨਹੀਂ ਕੀਤੀ। ਗੁਰੂ ਹਰਕ੍ਰਿਸ਼ਨ ਜੀ ਨੇ ਭਾਈ ਦਰਗਾਹ ਮੱਲ, ਭਾਈ ਦਇਆਲਾ, ਭਾਈ ਮਨੀ ਸਿੰਘ, ਭਾਈ ਗੁਰਦਿੱਤਾ ਆਦਿ ਨੂੰ ਪਾਸ ਬੁਲਾ ਕੇ ਪਹਿਲਾਂ ਉਹਨਾਂ ਦੀ ਰਾਏ ਲਈ ਤਾਂ ਉਹਨਾਂ ਕਿਹਾ ਦਿੱਲੀ ਜਾਣ ਵਿੱਚ ਕੋਈ ਹਰਜ ਨਹੀਂ। ਗੁਰੂ ਜੀ ਨੇ ਆਖਿਆ ਕਿ ਇਹ ਗੱਲ ਸਾਫ਼ ਕਰ ਦਿਓ ਕਿ ਨਾ ਮੈਂ ਔਰੰਗਜ਼ੇਬ ਨੂੰ ਮਿਲਣ ਜਾਵਾਂਗਾ ਤੇ ਨਾ ਹੀ ਦਰਸ਼ਨ ਦੇਵਾਂਗਾ। ਜੋ ਗੁਰੂ ਪਿਤਾ ਦਾ ਕਹਿਣਾ ਸੀ ਉਹੀ ਹੁਣ ਮੇਰਾ ਹੈ ਤੇ ਮੈਂ ਜਾਨ ਤੇ ਖੇਡ ਕੇ ਵੀ ਨਿਭਾਵਾਂਗਾ। ਇਹ ਬਚਨ ਸੁਣ ਕੇ ਸਾਰੇ ਹੀ ਚੁੱਪ ਕਰ ਗਏ ਤੇ ਇੱਕ ਕਿਸਮ ਦਾ ਸਹਿਮ ਜਿਹਾ ਛਾ ਗਿਆ। ਇਹ ਵੀ ਕਹਿਣ ਲੱਗ ਪਏ ਕਿ ਗੁਰੂ ਘਰ ਦਾ ਭਲਾ ਦਿੱਲੀ ਨਾਲ ਬਣਾ ਕੇ ਰੱਖਣ ਵਿੱਚ ਹੀ ਹੈ। ਗੁਰੂ ਹਰਕ੍ਰਿਸ਼ਨ ਜੀ ਨੇ ਸਭ ਦੀਆਂ ਦਲੀਲਾਂ ਸੁਣ ਕੇ ਸਾਫ਼ ਕਹਿ ਦਿੱਤਾ ਕਿ ਉਹ ਆਪਣਾ ਨੇਮ ਗੁਰੂ ਪਿਤਾ ਵਾਂਗ ਵੀ ਕਦੇ ਹੀ ਨਹੀਂ ਤੋੜਨਗੇ। ਚਿੰਤਾ ਦੀ ਲੋੜ ਨਹੀਂ, ਗੁਰੂ ਨਾਨਕ ਸਾਹਿਬ ਹਰ ਤਰ੍ਹਾਂ ਦੀ ਸਹਾਇਤਾ ਕਰਨਗੇ। ਸਿੱਖਾਂ ਦਾ ਯਕੀਨ ਬੱਝ ਗਿਆ ਤੇ ਅਗਲੇ ਦਿਨ ਪਰਸਰਾਮ ਨੂੰ ਦਰਬਾਰ ਵਿੱਚ ਬੁਲਾ ਕੇ ਨਿਰਣਾ ਸੁਣਾਇਆ ਕਿ ਮੈਂ ਦਿੱਲੀ ਜ਼ਰੂਰ ਜਾਵਾਂਗਾ, ਪਰ ਬਾਦਸ਼ਾਹ ਨੂੰ ਨਹੀਂ ਮਿਲਾਂਗਾ ਤੇ ਨਾ ਹੀ ਦਰਸ਼ਨ ਦਿਆਂਗਾ। ਪਰਸਰਾਮ ਨੇ ਕਿਹਾ, ਜਿਵੇਂ ਆਪ ਜੀ ਦਾ ਹੁਕਮ ਹੈ ਤਿਵੇਂ ਹੀ ਹੋਵੇਗਾ। ਜੇ ਬਾਦਸ਼ਾਹ ਨੂੰ ਨਾ ਮਿਲਣਾ ਚਾਹੋ ਤਾਂ ਰਾਜਾ ਜੈ ਸਿੰਘ ਦੇ ਬੰਗਲੇ ਹੀ ਰਹਿਣਾ। ਇਹ ਵਾਰਤਾ ਸੋਲਾਂ ਸੌ ਤਰੇਹਠ ਈਸਵੀ ਦੀ ਹੈ। ਗੁਰੂ ਹਰਕ੍ਰਿਸ਼ਨ ਜੀ ਦਾ ਦਿੱਲੀ ਜਾਣਾ ਸੁਣ ਕੇ ਸੰਗਤਾਂ ਕੀਰਤਪੁਰ ਵੱਲ ਵਹੀਰਾਂ ਘੱਤ ਕੇ ਆਉਣ ਲੱਗੀਆਂ। ਕਈਆਂ ਨੇ ਬੇਨਤੀਆਂ ਭੇਜੀਆਂ ਕਿ ਸਾਨੂੰ ਦਰਸ਼ਨ ਦਿੱਤੇ ਬਿਨਾਂ ਨਾ ਜਾਣ। ਗੁਰੂ ਜੀ ਨੇ ਸੋਚਿਆ ਕਿ ਇਸ ਤਰ੍ਹਾਂ ਤੇ ਕਈ ਮਹੀਨਿਆਂ ਤਾਈਂ ਦਿੱਲੀ ਵੱਲ ਜਾ ਹੀ ਨਹੀਂ ਹੋਣਾ। ਸੋ ਜੋ ਕੋਈ ਉਸ ਸਮੇਂ ਤੱਕ ਆ ਪੁੱਜਾ ਸੀ, ਉਸ ਨੂੰ ਨਾਲ ਹੀ ਲੈ ਜਾਣ ਦਾ ਇਸ਼ਾਰਾ ਦਿੱਤਾ। ਕੀਰਤਪੁਰ ਦੀ ਜ਼ਿੰਮੇਵਾਰੀ ਭਾਈ ਭਗਤਾ ਜੀ ਅਤੇ ਹੋਰ ਨਿਕਟਵਰਤੀ ਸਿੱਖਾਂ ਨੂੰ ਸੌਂਪ ਦਿੱਤੀ। ਆਪ ਜੀ ਨਾਲ ਭਾਈ ਗੁਰਬਖਸ਼ ਸਿੰਘ, ਭਾਈ ਮਨੀ ਸਿੰਘ, ਭਾਈ ਦਿਆਲਾ, ਪੰਜਾਬਾ ਮਸੰਦ, ਮੁਨਸ਼ੀ ਸੰਗਤੀਆ, ਭਾਈ ਦਰਗਾਹ ਮੱਲ, ਦੀਵਾਨ ਸਤੀ ਰਾਮ ਤੇ ਹੋਰ ਕਈ ਉੱਘੇ ਸਿੱਖ ਸਨ। ਇੰਜ ਲੱਗਦਾ ਸੀ ਕਿ ਬਾਦਸ਼ਾਹ ਦਾ ਲਸ਼ਕਰ ਚੱਲ ਰਿਹਾ ਹੈ। ਅੱਗੇ ਨਗਾਰਾ, ਪਿੱਛੇ ਝੰਡੇ, ਫਿਰ ਤਨਕ ਬੱਧ ਬਾਈ ਸੌ ਸ਼ਸਤਰਧਾਰੀ ਸਵਾਰ, ਪਿੱਛੇ ਗੁਰੂ ਜੀ ਦੀ ਪਾਲਕੀ ਤੇ ਨਾਲ ਰਥ ਵਿੱਚ ਜਿਸ ਵਿੱਚ ਮਾਤਾ ਜੀ ਅਤੇ ਪਿੱਛੇ ਸ਼ਬਦ ਕੀਰਤਨ ਕਰਦੇ ਜਥੇ ਤੇ ਹੋਰ ਘੋੜਸਵਾਰ ਸਨ। ਬਸੰਤ ਦਾ ਦਿਨ ਸੀ। ਕੀਰਤਪੁਰ ਤੋਂ ਚੱਲ ਕੇ ਪਹਿਲਾ ਪੜਾਅ ਗੁਰੂ ਜੀ ਨੇ ਰੋਪੜ ਕੀਤਾ। ਅਗਲੇ ਦਿਨ ਤੁਰਨ ਲੱਗੇ ਤਾਂ ਇੱਕ ਸਿੱਖ ਨੇ ਸੁਨੇਹਾ ਦਿੱਤਾ ਕਿ ਕਾਬਲ ਕੰਧਾਰ ਤੋਂ ਸੰਗਤਾਂ ਆ ਰਹੀਆਂ ਹਨ, ਕਿਰਪਾ ਕਰਕੇ ਦਰਸ਼ਨ ਦਿੱਤੇ ਬਗੈਰ ਨਾ ਜਾਣਾ। ਸੰਗਤਾਂ ਵਿੱਚ ਬੁੱਢੇ, ਬੱਚੇ, ਇਸਤਰੀਆਂ ਵੀ ਸਨ ਜੋ ਥੱਕੇ ਹੋਏ ਹਨ ਅਤੇ ਸਵੇਰ ਤੱਕ ਆਪ ਜੀ ਦੀ ਸ਼ਰਨ ਵਿੱਚ ਪੁੱਜ ਜਾਣਗੇ। ਦੀਵਾਨ ਸਜ ਗਏ। ਦੁਪਹਿਰ ਤੱਕ ਸੰਗਤਾਂ ਆ ਗਈਆਂ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਉਹਨਾਂ ਦੀ ਖਾਤਰ ਹੀ ਰੁਕੇ ਸਨ ਤਾਂ ਸਾਰੀ ਸੰਗਤ ਗਦ-ਗਦ ਹੋ ਗਈ। ਕੁਰਾਲੀ, ਖਰੜ, ਬਨੂੜ ਪੜਾਅ ਕਰਦੇ ਪੰਜੋਖੜਾ ਪੁੱਜੇ। ਉੱਥੇ ਵੀ ਇੱਕ ਸਿੱਖ ਨੇ ਬੇਨਤੀ ਕੀਤੀ ਕਿ ਕਸ਼ਮੀਰ ਦੀ ਸੰਗਤ ਕੀਰਤਪੁਰ ਦੇ ਰਸਤੇ ਪੰਜੋਖੜਾ ਪੁੱਜ ਰਹੀ ਹੈ। ਸੰਗਤ ਦੀ ਉਡੀਕ ਵਿੱਚ ਗੁਰੂ ਜੀ ਉੱਥੇ ਦੋ ਦਿਨ ਹੋਰ ਰੁਕੇ। ਗੁਰੂ ਜੀ ਸੰਗਤ ਦਾ ਇਤਨਾ ਆਦਰ ਕਰਦੇ ਸਨ। ਕਸ਼ਮੀਰ ਦੀ ਸੰਗਤ ਪਾਸੋਂ ਵਿਗੜੇ ਹੋਏ ਮਸੰਦਾਂ ਨੂੰ ਠੀਕ ਕਰਨ ਦੀ ਗਾਥਾ ਸੁਣ ਕੇ ਗੁਰੂ ਜੀ ਨੇ ਧੰਨ ਸਿੱਖੀ ਆਖ ਕੇ ਭਾਈ ਮਾਧੋ, ਗੜੀਆ ਜੀ ਤੇ ਕੁਝ ਹੋਰ ਸਿੱਖਾਂ ਨੂੰ ਸਿਰੋਪਾਉ ਦਿੱਤੇ। ਪੰਜੋਖੜਾ ਵਿਖੇ ਹੀ ਗੁਰੂ ਜੀ ਦਾ ਪੰਡਤ ਲਾਲ ਚੰਦ ਨਾਲ, ਜੋ ਜਾਤ ਅਭਿਮਾਨੀ ਦੇ ਨਾਲ-ਨਾਲ ਗਿਆਨ ਹੰਕਾਰੀ ਵੀ ਸੀ, ਮੇਲ ਹੋਇਆ। ਗੁਰੂ ਜੀ ਨੇ ਜਾਂਚ ਲਿਆ ਸੀ ਕਿ ਇਹ ਹੰਕਾਰ ਦੇ ਕਾਰਨ ਅਕਲ ਪਾਸਿਓਂ ਅੰਨ੍ਹਾ ਹੋ ਗਿਆ ਹੈ, ਤਾਂ ਹੀ ਇਸ ਨੂੰ ਕਿਸੇ ਦੀ ਉਪਮਾ ਭਾਉਂਦੀ ਨਹੀਂ। ਗੱਲ ਇਸ ਤਰ੍ਹਾਂ ਹੋਈ ਕਿ ਦਰਬਾਰ ਲੱਗਾ ਦੇਖ ਕੇ ਉਸਨੇ ਇੱਕ ਸਿੱਖ ਕੋਲੋਂ ਪੁੱਛਿਆ ਕਿ ਕੌਣ ਮਹਾਰਾਜ ਆਏ ਹਨ? ਸਿੱਖ ਨੇ ਸਹਿਜ ਸੁਭਾਅ ਦੱਸਿਆ ਕਿ ਇਹ ਦੀਨ ਦੁਨੀ ਦੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਹਨ। ਹੰਕਾਰੀ ਕਹਿਣ ਲੱਗਾ, ਨਾਮ ਰੱਖ ਲੈਣੇ ਸੌਖੇ ਹਨ, ਪਰ ਗੁਣ ਕਿੱਥੇ? ਗੁਰੂ ਜੀ ਨੇ ਬਹਿਸ ਤੋਂ ਅੰਦਾਜ਼ਾ ਲਗਾ ਲਿਆ ਸੀ ਕਿ ਇਹ ਕੋਈ ਹੰਕਾਰ ਦਾ ਭਰਿਆ ਹੋਇਆ ਹੈ, ਜਿਸ ਦੀ ਗੱਲਬਾਤ ਨਾਲ ਤਸੱਲੀ ਹੋਣੀ ਸੰਭਵ ਨਹੀਂ। ਗੁਰੂ ਜੀ ਨੇ ਉਸ ਦਾ ਹੰਕਾਰ ਤੋੜਨ ਲਈ ਆਖਿਆ ਕਿ ਪੰਜੋਖੜਾ ਵਿੱਚ ਜੋ ਤੈਨੂੰ ਸਭ ਤੋਂ ਮੂਰਖ ਜਾਪਦਾ ਹੈ, ਉਸ ਨੂੰ ਲੈ ਆ, ਤੇਰੇ ਸਾਰੇ ਪ੍ਰਸ਼ਨਾਂ ਦੇ ਉੱਤਰ ਉਹੀ ਦੇਵੇਗਾ। ਗੁਰੂ ਜੀ ਨੇ ਛੱਜੂ ਵੱਲ ਅੰਮ੍ਰਿਤ ਦ੍ਰਿਸ਼ਟੀ ਕੀਤੀ, ਉਹ ਤੱਤ ਗਿਆਨ ਦਾ ਗਿਆਤਾ ਹੋ ਗਿਆ। ਮਹਾਰਾਜ ਨੇ ਛੱਜੂ ਨੂੰ ਆਖਿਆ ਕਿ ਪੰਡਤ ਦੇ ਸਵਾਲਾਂ ਦੇ ਉੱਤਰ ਦੇ ਕੇ ਇਸ ਦੇ ਹੰਕਾਰ ਨੂੰ ਜੜ੍ਹੋਂ ਪੁੱਟ ਦਿਓ। ਛੱਜੂ ਨੇ ਮੁਸਕਰਾ ਕੇ ਪੰਡਤ ਨੂੰ ਕਿਹਾ ਕਿ ਤੇਰੀ ਕਿਸ ਸ਼ਾਸਤਰ ਵਿੱਚ ਮੁਹਾਰਤ ਹੈ? ਮੁੱਕਦੀ ਗੱਲ। ਛੱਜੂ ਪਾਸੋਂ ਗੀਤਾ ਦੇ ਚਮਤਕਾਰੀ ਅਰਥ ਸੁਣਦੇ ਸਾਰ ਹੀ ਬ੍ਰਾਹਮਣ ਗੁਰੂ ਜੀ ਦੇ ਚਰਨੀਂ ਢਹਿ ਪਿਆ ਤੇ ਇਹ ਕਹਿ ਕੇ ਆਪਣੀ ਭੁੱਲ ਬਖਸ਼ਾਈ ਕਿ ਮੈਂ ਹੁਣ ਆਪ ਜੀ ਦਾ ਨਿਮਾਣਾ ਸਿੱਖ ਹਾਂ, ਤੁਹਾਡਾ ਹੀ ਆਸਰਾ ਚਾਹੁੰਦਾ ਹਾਂ। ਗੁਰੂ ਜੀ ਨੇ ਕਿਹਾ ਕਿ ਛੱਜੂ ਦੇ ਚਰਨਾਂ ਤੇ ਸਿਰ ਰੱਖ, ਤੇਰੀ ਕਲਿਆਣ ਹੋਵੇਗੀ। ਇਹ ਗੁਰੂ ਘਰ ਦੀ ਰੀਤ ਹੈ ਕਿ ਇੱਥੇ ਸਿਆਣਪ ਚਤੁਰਾਈ ਛੱਡ ਕੇ ਨਾਮ ਦਾ ਆਸਰਾ ਲੈਣ ਨਾਲ ਸੇਵਕ ਦਾ ਜੀਵਨ ਸੁਧਰ ਜਾਂਦਾ ਹੈ। ਸਿੱਖ ਇਤਿਹਾਸ ਅਨੁਸਾਰ ਇਸੇ ਲਾਲ ਚੰਦ ਨੇ ਦਸਵੇਂ ਪਾਤਸ਼ਾਹ ਦੇ ਹੱਥੋਂ ਅੰਮ੍ਰਿਤ ਛਕਿਆ ਤੇ ਚਮਕੌਰ ਦੀ ਗੜ੍ਹੀ ਵਿੱਚ ਜੂਝ ਕੇ ਸ਼ਹੀਦ ਹੋਇਆ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।